ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੇ ਸੂਟ ਜਿਹੜੇ ਨੇ, ਹਮੇਸ਼ਾ ਜਦੋਂ ਵੀ ਆਏ ਨੇ ਤਾਂ ਇਹਨਾਂ ਸੂਟਾਂ ਨੂੰ ਬੜਾ ਜ਼ਿਆਦਾ ਪਿਆਰ ਦਿੱਤਾ ਗਿਆ ਹੈ ਤੇ ਬੜਾ ਪਸੰਦ ਕੀਤਾ ਗਿਆ ਸਾਰਿਆਂ ਵੱਲੋਂ। ਇਹ ਜਿਹੜੇ ਨੇ, ਇਹ ਸੂਟ ਆਰਡਰ ਤੇ ਹੀ ਬਣਦੇ ਨੇ, ਕਿਉਂਕਿ ਇਹਨਾਂ ਦੇ ਬਾਟਮ ਤੇ, ਸ਼ਰਟ ਤੇ, ਸਲੀਵਸ ਤੇ ਹੈਂਡ ਵਰਕ ਹੈ। ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਸ਼ਰਟ ਦਾ ਫੈਬਰਿਕ ਹੈ, ਉਹ ਤੁਹਾਨੂੰ ਔਰਗੈਂਜ਼ਾ ਦਾ ਮਿਲੇਗਾ, ਢਾਈ ਮੀਟਰ ਦਾ, ਵੱਡੇ ਪਰ ਦਾ, ਕੋਈ ਛੋਟਾ ਮੋਟਾ ਪਰ ਨਹੀਂ ਆਏਗਾ, ਪੂਰਾ ਵੱਡਾ ਪਰ ਆਏਗਾ। ਤੇ ਜਿਹੜਾ ਇਹਦਾ ਬਾਟਮ ਹੈ, ਉਹ ਤੁਹਾਨੂੰ ਟੈਬੀ ਸਿਲਕ ਵਿੱਚ ਮਿਲੇਗਾ। ਬਾਟਮ ਤੇ ਜਿਹੜਾ ਕਿ ਪੌਂਚੇ ਬਣਾਉਣੇ ਜਾਂ ਪਲਾਜ਼ੋ, ਉਹਦੇ ਅਕੋਰਡਿੰਗਲੀ ਤੁਹਾਨੂੰ ਉਹਦੇ ਤੇ ਵੀ ਹੈਂਡ ਵਰਕ ਦਿੱਤਾ ਗਿਆ ਹੈ। ਢਾਈ ਮੀਟਰ ਦਾ ਵੱਡੇ ਪਰ ਦਾ ਬਾਟਮ ਦਾ ਫੈਬਰਿਕ ਆਏਗਾ। ਸਲੀਵਸ ਤੇ ਪੂਰਾ ਹੈਵੀ ਵਰਕ ਹੈ, ਉਹ ਤੁਹਾਨੂੰ ਇੱਥੇ ਕੁਝ ਸੂਟਾਂ ਦੇ ਨਾਲ ਰੱਖੀ ਹੋਈ ਦਿਖਾਈ ਦਿੱਤੀ ਆ, ਉਹ ਤੁਹਾਨੂੰ ਮੈਂ ਅੱਗੇ ਵੀ ਸ਼ੋਅ ਕਰ ਦਿਆਂਗੀ। ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੇਗਾ। ਜਿਹੜੀ ਲੈਸ ਦੁਪੱਟੇ ਦੇ ਤੇ ਲੱਗੀ ਹੋਈ ਹੈ, ਉਹੀ ਲੈਸ ਲੱਗੀ ਆਏਗੀ। ਕੁਛ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਇਹ ਜਾਂ ਚੇਂਜ ਹੋ ਜੇ, ਉਹ ਜੇਕਰ ਚੇਂਜ ਪੋਸੀਬਲ ਹੋਇਆ ਤੇ ਕਰਵਾ ਕੇ ਭੇਜ ਦਿਆਂਗੇ, ਨਹੀਂ ਤਾਂ ਜਿਹੜੀ ਲੱਗੀ ਹੈ ਲੈਸ ਦੁਪੱਟੇ ਤੇ, ਉਹੀ ਲੈਸ ਲੱਗੀ ਆਏਗੀ। ਦੁਪੱਟਾ ਤੁਹਾਨੂੰ ਮਿਲੇਗਾ ਔਰਗੈਂਜ਼ਾ ਦਾ। ਗਲਾ ਪੂਰਾ ਭਾਰਾ ਹੈ, ਪੂਰੀ ਹੈਵੀ ਐਮਬ੍ਰੋਇਡਰੀ ਬਣੀ ਹੋਈ ਹੈ ਗਲੇ ਤੇ, ਵਰਕ ਜਿਹੜਾ ਹੋਇਆ ਹੈ ਹੈਂਡ ਵਰਕ ਹੈ। ਬਾਟਮ ਤੇ ਵੀ ਹੈਂਡ ਵਰਕ ਹੈ ਤੇ ਤੇ ਜਿਹੜਾ ਤੁਹਾਨੂੰ ਸਲੀਵਸ ਦਾ ਵਰਕ ਮਿਲੇਗਾ, ਉਹ ਵੀ ਹੈਂਡ ਵਰਕ ਮਿਲੇਗਾ। ਪੱਚੀ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਿਸ ਫ੍ਰੀ ਨੇ। ਤੇ ਇਹ ਜਿਹੜੇ ਸੂਟ ਨੇ, ਇਹ ਜਿਵੇਂ ਮੈਂ ਪਹਿਲਾਂ ਸਟਾਰਟਿੰਗ ਦੱਸਿਆ, ਆਰਡਰ ਤੇ ਬਣਦੇ ਨੇ, ਇਸ ਲਈ ਇਹਨਾਂ ਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਲੱਗਦਾ ਹੈ। ਅੱਠ ਤੋਂ ਦਸ ਦਿਨਾਂ ਵਿੱਚ ਰੈਡੀ ਹੁੰਦੇ ਨੇ। ਵਨ ਵੀਕ ਦਾ ਅਸੀਂ ਟਾਈਮ ਲੈਂਦੇ ਹਾਂ ਇਹਨਾਂ ਨੂੰ ਰੈਡੀ ਕਰਨ ਲਈ। ਤੇ ਬਾਕੀ ਜਿਹੜਾ ਹੈ ਕਿ ਜਿੱਥੇ ਵੀ ਤੁਸੀਂ ਡਿਲੀਵਰੀ ਕਰਵਾਉਣੀ ਹੈ, ਵੀਕ ਉੱਥੇ ਲੱਗ ਜਾਂਦਾ। ਇਸ ਲਈ ਅਸੀਂ ਜੇਕਰ ਕਿਸੇ ਦਾ ਆਰਡਰ, ਜਿਹੜੇ ਵੀ ਭੈਣਾਂ ਆਰਡਰ ਕਰਦੀਆਂ ਨੇ, ਉਹਨਾਂ ਨੂੰ ਪਹਿਲਾਂ ਹੀ ਪੰਦਰਾਂ ਸੋਲਾਂ ਦਿਨ ਦਾ ਟਾਈਮ ਦਿੰਦੇ ਹਾਂ। ਤੇ ਜੇਕਰ ਤੁਸੀਂ ਆਰਡਰ ਕਰਨਾ ਹੈ ਤਾਂ ਉਹਦੇ ਅਕੋਰਡਿੰਗਲੀ ਕਰ ਲਓ। ਨਾਲ ਜਿਹੜੇ ਸੂਟ ਨੇ, ਵੈਡਿੰਗਸ ਦੇ ਲਈ ਬਹੁਤ ਜ਼ਿਆਦਾ ਵਧੀਆ ਨੇ। ਇਹ ਦੇਖੋ, ਇੰਨੇ ਸ਼ਰਟ ਤੁਹਾਨੂੰ ਨਾਲ ਸਲੀਵਸ ਤੇ ਵੀ ਵਰਕ ਜਿਹੜਾ, ਜਿਵੇਂ ਦਾ ਬਾਟਮ ਤੇ ਵਰਕ ਹੈ, ਸੇਮ ਉਵੇਂ ਦਾ ਸਲੀਵਸ ਤੇ ਵਰਕ ਹੈ। ਸਲੀਵਸ ਇਹ ਆ ਕਿ ਅੱਗੇ ਜਿਹੜਾ ਸਾਡਾ ਬੁੱਕ ਹੁੰਦਾ, ਉਹਦੇ ਤੇ ਵੀ ਵਰਕ ਹੈ। ਰੰਗ ਸਾਰੇ ਅਵੇਲੇਬਲ ਨੇ, ਲਗਭਗ ਪੰਤਾਲੀ ਤੋਂ ਪੰਜਾਹ ਰੰਗ ਇਹਨਾਂ ਵਿੱਚ ਹੈਗੇ ਨੇ। ਤੇ ਜਿਹੜਾ ਕੰਟਰਾਸਟ ਬਣਿਆ, ਕੰਟਰਾਸਟ ਫਿਲਹਾਲ ਉਹੀ ਹੈ, ਕੰਟਰਾਸਟ ਚੇਂਜ ਨਹੀਂ ਹੋਣਾ ਕਿਉਂਕਿ ਅਸੀਂ ਕੱਟ ਓਨੇ ਓਨੇ ਤੇ ਰੱਖੇ ਹੋਏ ਨੇ। ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ, ਅਵੇਲੇਬਲ ਨੇ। ਇਹ ਜਿਹੜੇ ਸੂਟ ਨੇ, ਔਰਗੈਂਜ਼ਾ ਤੇ ਬਨਾਰਸੀ ਡਿਜ਼ਾਈਨ ਆਏਗਾ, ਟੈਬੀ ਦਾ ਬਾਟਮ ਆਏਗਾ, ਔਰਗੈਂਜ਼ਾ ਦਾ ਬਨਾਰਸੀ ਦੁਪੱਟਾ ਆਏਗਾ ਤੇ ਬਾਈ ਸੌ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਇਹਦੇ ਵੀ ਫ੍ਰੀ ਨੇ। ਰੰਗ ਇਹਦੇ ਵਿੱਚ ਪੰਜ ਛੇ ਹੈਗੇ ਨੇ। ਸਾਰੇ ਜਿਹੜੇ ਸੂਟ ਨੇ ਅਵੇਲੇਬਲ ਨੇ। ਮੈਂ ਤੁਹਾਨੂੰ ਰੇਟ ਤੇ ਡਿਸਕ੍ਰਿਪਸ਼ਨ ਦੱਸ ਦਿੱਤੀ ਹੈ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਕਰ ਸਕਦੇ ਹੋ। ਇਹ ਵੀ ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਜਿਹੜਾ ਐਮਬ੍ਰੋਇਡਰ ਦੁਪੱਟਾ ਹੈ, ਟੈਬੀ ਦਾ ਬਾਟਮ ਹੈ। ਇਹਦਾ ਰੇਟ ਚੌਂਤੀ ਸੌ ਰੁਪਏ ਆ। ਦੁਪੱਟਾ ਬਹੁਤ ਹੈਵੀ ਹੈ। ਕੋਈ ਵੀ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.